ਮੌਜੂਦਾ ਇਸ ਵੇਲੇ ਲੀਡਰਸ਼ਿਪ ਹੈ, ਉਹ ਸਟੇਜਾਂ ਦੇ ਉੱਤੋਂ ਜੋ ਭਾਸ਼ਾ ਵਰਤ ਰਹੀ ਹੈ, ਕੀ ਲੋਕਤੰਤਰੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਚੋਣਾਂ ਨੂੰ ਲੋਕਤੰਤਰੀ ਮੰਨਿਆ ਜਾਏਗਾ?
ਦੇਖੋ, ਦੂਜੀਆਂ ਪਾਰਟੀਆਂ ਦੀ ਤਾਂ ਮੈਂ ਗੱਲ ਕਹਿ ਨਹੀਂ ਸਕਦਾ। ਜਹਾਂ ਤੱਕ ਸਾਡਾ ਤਾਲੁਕ ਆ, ਤੁਸੀਂ ਕਦੇ ਸੁਣ ਲਿਓ, ਸਾਡਾ ਇੱਕੋ ਹੀ ਕਹਿਣਾ ਹੈ ਕਿ ਦੋ ਸਾਲਾਂ ਦੇ ਵਿੱਚ ਸਾਨੇ ਆਹ ਕੀਤਾ, ਆਉਣ ਵਾਲੇ ਤਿੰਨ ਸਾਲਾਂ ਦੇ ਵਿੱਚ ਅਸੀਂ ਆਹ ਕਰਾਂਗੇ। ਗੱਲ ਤੁਹਾਡੀ ਬਿਲਕੁਲ ਸਹੀ ਆ, ਪਰ ਮੁੱਦੇ ਰਹਿਤ ਚੋਣ ਜੇ ਹੋਣ ਜਾ ਰਹੀ ਹੈ, ਇਹ ਦੂਜੀਆਂ ਪਾਰਟੀਆਂ ਨੇ ਕੀਤੀ ਹੈ, ਮੁੱਦੇ ਦੀ ਕੋਈ ਗੱਲ ਹੀ ਨਹੀਂ ਕਰਦਾ। ਹੁਣ ਮੈਨੂੰ ਤੁਸੀਂ ਦੱਸ ਦਿਓ, ਮੋਦੀ ਸਾਹਿਬ ਦੀ ਕਿਤੇ ਮੈਨੂੰ ਸਪੀਚ ਦੇ ਵਿੱਚ ਦੱਸ ਦਿਓ ਉਹਨਾਂ ਨੇ ਕਿਹਾ ਹੋਵੇ ਕਿ ਅਸੀਂ ਦਸ ਸਾਲ ਸੱਤਾ ਸੰਭਾਲੀ ਹੈ, ਦਸ ਸਾਲਾਂ ਦੇ ਵਿੱਚ ਅਸੀਂ ਆਹ ਕੀਤਾ, ਅਗਲੇ ਪੰਜ ਸਾਲਾਂ 'ਚ ਆਹ ਕਰਾਂਗੇ। ਕਿਤੇ ਦੱਸ ਦਿਓ ਮੈਨੂੰ। ਉਹ ਤੇ ਗੱਲ ਹੀ ਨਹੀਂ ਕੋਈ ਕਰਦੇ। ਉਹ ਤਾਂ ਪਤਾ ਨਹੀਂ ਕਿਹੜੇ ਉਸ ਦੀਆਂ ਗੱਲਾਂ ਕਰੀ ਜਾਂਦੇ ਆ, ਦੋ ਹਜ਼ਾਰ ਚਾਲੀ ਦੀਆਂ ਗੱਲਾਂ ਕਰੀ ਜਾਂਦੇ ਨੇ, ਕਿਤੇ ਦੋ ਹਜ਼ਾਰ ਪੈਂਤੀ ਦੀਆਂ ਗੱਲਾਂ ਕਰੀ ਜਾਂਦੇ ਆ। ਸੋ ਇਹ ਮੁੱਦਾ ਰਹਿਤ ਜਿਹੜੀ ਚੋਣ ਹੈ ਨਾ, ਇਹ ਉਹਨਾਂ ਨੇ ਬਣਾਈ ਹੋਈ ਹੈ। ਇਹ ਕਿਤੇ ਮੰਦਰ ਦੀ ਗੱਲ ਕਰਦੇ ਆ, ਕਿਤੇ ਮਸਜਿਦ ਦੀ ਗੱਲ ਕਰਦੇ ਆ, ਕਿਤੇ ਗੁਰਦੁਆਰੇ ਦੀ ਗੱਲ ਕਰਦੇ ਆ। ਇਹ ਚੋਣਾਂ ਇਹਨਾਂ ਆਧਾਰ ਤੇ ਥੋੜ੍ਹੇ ਲੜੀਆਂ ਜਾਣੀਆਂ ਨੇ। ਇਹਨਾਂ ਦੇਸ਼ ਦਾ ਭਵਿੱਖ ਤੈਅ ਕਰਨਾ ਹੈ। ਤੇ ਇਹ ਤਾਂ ਜਿਸ ਤਰੀਕੇ ਨਾਲ ਲੱਗੇ ਹੋਏ ਨੇ, ਮੈਂ ਸਮਝਦਾ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ, ਜਿਨ੍ਹਾਂ ਨੇ ਸੰਵਿਧਾਨ ਦਾ ਲਿਖ ਲਿਖਿਆ ਸੀ ਤੇ ਦੇ ਸੰਸਾਰ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਅਗਰ ਹੈ ਤਾਂ ਇੰਡੀਆ ਦੇ ਵਿੱਚ ਹੈ, ਮੰਨ ਕੇ ਚੱਲਦੇ ਆ, ਪਰ ਅੱਜ ਉਹਨੂੰ ਵੀ ਖਤਰਾ ਬਣਿਆ ਹੋਇਆ। ਸੋ ਇਸ ਕਰਕੇ ਇਹ ਜਿਹੜੀਆਂ ਚੋਣਾਂ ਨੇ, ਇਹਨਾਂ ਨੂੰ ਸਹੀ ਮਾਇਨਿਆਂ ਦੇ ਵਿੱਚ ਚੋਣ ਨਾ ਬਣਾ ਕੇ ਇੱਕ ਮਜ਼ਾਕ ਬਣਾ ਕੇ ਇਹਨਾਂ ਦੂਜੀਆਂ ਪਾਰਟੀਆਂ ਨੇ ਰੱਖਿਆ ਹੋਇਆ। ਪਰ ਅਸੀਂ ਬਿਲਕੁਲ ਮੁੱਦਿਆਂ ਦੇ ਆਧਾਰ ਤੇ ਇਲੈਕਸ਼ਨ ਲੜ ਰਹੇ ਹਾਂ ਤੇ ਲੋਕ ਸਾਨੂੰ ਮੁੱਦਿਆਂ ਦੇ ਆਧਾਰ ਤੇ ਹੀ ਸਮਰਥਨ ਦੇ ਰਹੇ ਨੇ।